ਲੇ ਵੀ ਅੱਜ ਆਪਣੇ ਪਿੰਡ ਲਗਣੀ ਸੀ ਸਵੇਰੇ ਸਵੇਰੇ ਸ਼ਬੀਲ ਤਸ਼ਬੀਹ ਲੱਗਣ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੀ ਆਪਣੇ ਇਲਾਕੇ ਵਿੱਚ ਸ਼੍ਰੀਮਾਨ 1887 ਬਾਬਾ ਤਾਰਾ ਸਿੰਘ ਕੋਲ ਜਿਲਜੀ ਦੀ ਸਾਲਾਨਾ ਵਰਸੀ ਤੇ ਵਰਸੀ ਮੌਕੇ ਹਰ ਸਾਲ ਆਪਣੇ ਪਿੰਡ ਲਗਾਇਆ ਜਾਂਦਾ ਵੱਖ-ਵੱਖ ਤਰ੍ਹਾਂ ਦਾ ਲੰਗਰ ਤੇ ਇਸ ਸਾਲ ਨਿੰਬੂ ਪਾਣੀ ਦਾ ਲੰਗਰ ਲਗਾਇਆ ਜਾ ਰਿਹਾ ਜਾਨਕਿ ਸ਼ਬੀਲ ਲਗਾਈ ਜਾ ਰਹੀ ਹੈ ਤਾਂ ਸ਼ਬੀਲ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਆਰੰਭ ਦਿੱਤੀਆਂ ਗਈਆਂ ਨੇ ਸਵੇਰੇ ਸਵੇਰੇ ਹੀ ਪਿੰਡ ਦੇ ਜਿੰਨੇ ਵੀ ਨੌਜਵਾਨ ਜਾਨਕਿ ਸੇਵਾਦਾਰ ਸਾਰੇ ਆਪਣੀ ਆਪਣੀ ਜਗ੍ਹਾ ਤੇ ਪਹੁੰਚ ਗਏ ਸੀਗੇ ਤੇ ਸਭ ਤੋਂ ਪਹਿਲਾਂ ਟੈਂਟ ਲਗਾਉਣਾ ਸੀ ਤੁਸੀਂ ਦੇਖ ਸਕਦੇ ਟੈਂਟ ਲਗਾਉਣ ਦੇ ਲਈ ਜਿਹੜੀ ਮੁੰਡਿਆਂ ਦੇ ਵੱਲੋਂ ਆਪਣੀ ਸੇਵਾ ਅਰ ਸ਼ੁਰੂ ਕਰ ਦਿੱਤੀ ਗਈ ਸੀ ਤੁਸੀਂ ਦੇਖ ਰਹੇ ਹੋ ਕਿਵੇਂ ਥੋੜਾ ਚੱਲ ਰਿਹਾ ਤੇ ਸੇਵਾਦਾਰਾਂ ਦੇ ਵੱਲੋਂ ਜਿਹੜਾ ਟੈਂਟ ਫਿੱਟ ਕੀਤਾ ਜਾ ਰਿਹਾ ਟੈਂਟ ਫਿੱਟ ਕਰਨ ਦੇ ਨਾਲ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਆ ਚੱਕੋ ਫਿਰ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੇ ਥੋੜਾ ਫੁੱਲ ਚਲਾ ਰਹੇ ਨੇ ਤੇ ਨਾਲ ਆ ਮੁੰਡਾ ਵੀ ਬਹੁਤ ਸੇਵਾ ਕਰ ਰਿਹਾ ਤੁਸੀਂ ਦੇਖੋ ਟੈਂਟ ਦੇ ਜਿਹੜੀ ਚਾਨਣੀ ਉਹ ਬਣ ਰਿਹਾ ਨਾਲ ਹੀ ਗਲਾਸ ਤੋਂ ਹੁੰਦੀ ਸੇਵਾ ਹੋ ਰਹੀ ਆ ਜਿਹੜੇ ਸੇਵਾਦਾਰ ਨੇ ਬਹੁਤ ਸੇਵਾ ਕਰ ਰਹੇ ਨੇ ਗਲਾਸ ਤੋਂ ਹੁੰਦੀ ਤੇ ਇੱਕ ਵੀਰ ਨਾਲ ਆ ਲੋ ਜੀ ਪਾਣੀ ਆ ਗਿਆ ਪਾਣੀ ਦੀ ਟੈਂਕੀ ਆ ਗਈ ਤੇ ਜਿੰਨਾਂ ਦਾ ਸਾਰਾ ਦਿਨ ਚੱਲਣਾ ਪਾਣੀ ਤੇ ਪਾਣੀ ਚੱਲਣ ਤੋਂ ਬਾਅਦ ਆ ਚੱਕੋ ਫਿਰ ਇੱਕ ਵਾਰ ਜਿਹੜਾ ਕੰਮ ਸਾਰਾ ਸ਼ੁਰੂ ਹੋ ਚੁੱਕਿਆ ਗਲਾਸ ਗੁਜ਼ਰੇ ਫਿੱਟ ਕਰਦੇ ਤੇ ਸੇਵਾਦਾਰ ਹੋਰ ਵੀ ਆ ਗਏ ਨੇ ਤੇ ਸਾਰਿਆਂ ਦੇ ਵੱਲੋਂ ਜਿਹੜੀ ਸੇਵਾ ਆਰੰਭ ਦਿੱਤੀ ਗਈ ਹੈ ਨਾ ਤੇ ਆ ਲੋ ਆ ਸੇਵਾਦਾਰ ਨੇ ਜਿਹੜੇ ਵੇਖੋ ਕਿੰਨੇ ਪਹੁੰਚ ਗਏ ਨੇ ਪਿੰਡ ਚੱਕ ਰੋਹੀ ਵਾਲਾ ਦੇ ਤੇ ਸਾਰਿਆਂ ਦੇ ਵੱਲੋਂ ਜਿਹੜੀ ਖੂਬ ਸੇਵਾ ਕੀਤੀ ਜਾ ਰਹੀ ਹੈ ਨਾ ਤੇ ਆ ਜਿੰਨੇ ਸੇਵਾਦਾਰ ਸੀ ਇਸ ਤੋਂ ਇਲਾਵਾ ਹੋਰ ਵੀ ਬਹੁਤ ਸੇਵਾਦਾਰ ਸੀਗੇ ਕਈਆਂ ਦੇ ਫੁੱਟਵਾ ਨਹੀਂ ਆਈਆਂ ਗਈਆਂ ਤੇ ਸੋ ਉਹਨਾਂ ਨੂੰ ਮਾਫੀ ਮੰਗਦੇ ਆ ਤੇ ਆ ਚੱਕੋ ਫਿਰ ਨਿੰਬੂ ਨਚੋੜੇ ਜਾ ਰਹੇ ਨੇ ਨਿੰਬੂ ਨਚੋੜ ਕੇ ਅੱਜ ਖੱਟੇ ਕਰ ਤੇ ਹੱਥ ਇਹਨਾਂ ਨੇ ਆਪਣੇ ਵਾਲ ਚੱਕੋ ਸੇਵਾਦਾਰ ਸੇਵਾਦਾਰ ਦੇ ਜਿਹੜੇ ਉਹ ਸ਼ਬੀਲ ਲੱਗੀ ਹੋਈ ਆ ਤੇ ਸੰਗਤਾਂ ਨੂੰ ਜਿਹੜਾ ਉਹ ਲੰਗਰ ਸ਼ਿਕਾਰੇ ਨੇ ਸ਼ਬੀਲ ਤੇ ਤੇ ਹੁਣ ਗੁਰਜਿੰਦਰ ਪਹੁੰਚ ਗਿਆ ਗੁਰਜਿੰਦਰ ਨੇ ਕਰ ਦਿੱਤੀ ਆਪਣੀ ਜਿਹੜੀ ਸੇਵਾ ਸ਼ੁਰੂ ਇਸ ਮੁੰਡੇ ਦੇ ਵੱਲੋਂ ਹਰ ਵਾਰ ਜਿੱਥੇ ਵੀ ਲੰਗਰ ਹੁੰਦਾ ਉਦੋਂ ਮਾਈਕ ਦੀ ਸੇਵਾ ਸੰਭਾਲੀ ਜਾਂਦੀ ਹੈ ਤੇ ਆ ਛੋਟੇ ਛੋਟੇ ਬੱਚੇ ਵੀ ਪਹੁੰਚੇ ਸੀਗੇ ਇਹਨਾਂ ਦੇ ਵੱਲੋਂ ਵੀ ਅੱਜ ਖੂਬ ਸੇਵਾ ਕੀਤੀ ਗਈ ਤੇ ਨਾਲ ਮਾਈਕਰੀ ਸੇਵਾ ਵੀ ਕੀਤੀ ਗਈ ਤੇ ਆਪਣੇ ਗਲਾਸ ਗਲੂਸ ਵੀ ਜਿਹੜੇ ਚੁੱਕੇਗੇ ਤੇ ਆਹ ਲੋ ਫਿਰ ਨਿੰਬੂ ਜਿਹੜਾ ਕੱਟਣ ਦਾ ਕੰਮ جاری ਹੈ ਤਾਂ ਨਿੰਬੂ ਨਿਚੋੜ ਰਹੇ ਨੇ ਸੇਵਾਦਾਰ ਤੇ ਆਹ ਲੋ ਆ ਗਿਆ ਗਲਾਸ ਫਾਈ ਕਰਨ ਦਾ ਕੰਮ ਦੇਖ ਸਕਦੇ ਹੋ ਕਿ ਸੇਵਾਦਾਰਾਂ ਦੇ ਵੱਲੋਂ ਖੂਬ ਸੇਵਾ ਕੀਤੀ ਜਾ ਰਹੀ ਹੈ ਗਲਾਸ ਸੇਵਾ ਸਾਫ ਕਰਨ ਦੀ ਤੇ ਆਹ ਲੋ ਚੱਕੋ ਫੇਰਾ ਖੰਡ ਖੋਲੀ ਜਾ ਰਹੀ ਹੈ ਖੰਡ ਖੋਲੰਦੇ ਨਾਲ-ਨਾਲ ਹੀ ਜਿਹੜਾ ਪਾਣੀ ਵੀ ਬਣ ਕੇ ਤਿਆਰ ਹੋ ਰਿਹਾ ਵਾ ਤੇ ਆ ਸਾਡੇ ਸੇਵਾਦਾਰ ਹੋਰ ਪਾਸੇ ਸੇਵਾ ਕਰ ਰਹੇ ਸੀ ਕਿ ਗਲਾਸ ਤੋਂ ਹੁੰਦੀ ਦੇ ਗਲਾਸ ਤੋਂ ਹੁੰਦੇ ਨਾ ਨਾ ਤੁਸੀਂ ਦੇਖੋ ਨਿੰਬੂ ਨਿਚੋੜਨ ਦੀ ਵਾਰੀ ਵਾਰੀ ਜਿਹੜੇ ਨਿੰਬੂ ਬਹੁਤ ਨਿਚੋੜੇ ਗਏ ਅੱਜ ਮੈਨਾਂ ਦੇ ਦੋ ਤੋਂ ਤਿੰਨ ਗੱਟੇ ਜਿਹੜੇ ਨਿੰਬੂਆਂ ਦੇ ਲਾ ਦਿੱਤੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੀ ਬਹੁਤ ਪਹੁੰਚੀਆਂ ਹੋਈਆਂ ਸੀਆਂ ਨੇ ਹਰ ਪਾਸੇ ਅੱਜ ਕਿਉਂਕਿ ਸ਼ਬੀਰ ਆ ਜਿਹੜੀ ਉਹ ਤਕਰੀਬਨ ਆਪਣੀ ਸ਼ਾਮ 5:00 ਤੋਂ 5:30 ਵਜੇ ਤੱਕ ਚੱਲੀ ਆ ਤੇ ਜਿੰਨਾਂ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜੀ ਸਭ ਦਾ ਬਹੁਤ-ਬਹੁਤ ਧੰਨਵਾਦ ਅਗਰੇ ਸਾਲ ਫੇਰ ਮਿਲਦੇ ਆਂ